ਸਰ, ਇੱਥੇ ਬਹੁਤ ਗੰਭੀਰ ਇਸ਼ੂ ਹੈ। ਸਰ, ਪਦਮ ਸ਼੍ਰੀ ਸਰ ਸੰਤ ਸੀਚੇਵਾਲ ਜੀ ਨੂੰ ਪੂਜਣ ਵਾਲੇ ਲੋਕ ਪੂਰੇ ਪੰਜਾਬ, ਦੁਨੀਆ 'ਚ ਵਸਦੇ ਆ। ਸਰ, ਐਦਾਂ ਦੇ ਮਹਾਨ ਸੰਤ ਬਾਰੇ ਅਸੀਂ ਉਹਨੂੰ ਕਹਿਤਾ ਠੇਕੇਦਾਰ, ਠੇਕੇਦਾਰ ਕਹਿਤਾ ਸਰ। ਇਹ ਕਹਿਤਾ ਕਾਲੀ ਵੇਈਂ ਜੋ ਪਵਿੱਤਰ ਗੁਰੂ ਨਾਨਕ ਦੇਵ ਜੀ ਦਾ, ਸਰ, ਉਹ ਚਰਨ ਅੰਮ੍ਰਿਤ ਹੈ ਸਰ। ਜਿਹੜੇ ਨਾਮੀ ਰਾਸ਼ਟਰਪਤੀ ਹੋਏ ਨੇ, ਅਬਦੁਲ ਕਲਾਮ ਜੀ ਨੇ ਕਿਹਾ ਕਿ ਹਰ ਸੂਬੇ ਕੋਲ ਉਹਨਾਂ ਵਰਗਾ ਇੱਕ ਸੰਤ ਚਾਹੀਦਾ। ਤੋਂ ਹੜ੍ਹ ਆਏ ਸੀ ਨਾ ਸ਼ਾਹਕੋਟ 'ਚ ਸਰ, ਤੁਸੀਂ ਵੀ ਗਏ ਸੀ ਸਰ, ਇੰਨੀ ਹਿਊਮਿਡਿਟੀ ਸੀ ਸਰ, ਪੰਜ ਮਿੰਟ ਪ੍ਰਤਾਪ ਬਾਜਵਾ ਉੱਥੇ ਖੜ ਨਹੀਂ ਸਕਦਾ। ਮਹਿੰਗੇ ਕੁੜਤੇ ਪਜਾਮੇ, ਮਹਿੰਗੀਆਂ ਗੱਡੀਆਂ, ਮੁੜਕਾ ਆਂਦਾ। ਸਰ, ਉਹ ਸ਼ਖਸ ਉੱਥੇ ਤਿੰਨ ਮਹੀਨੇ ਬੈਠਾ ਰਿਹਾ ਬੰਨ੍ਹ ਲਾਉਣ ਦੇ ਲਈ। ਐਂਡ ਸਭ ਤੋਂ ਵੱਡੀ ਗੱਲ sir, he is representing this house. S T P ਪਿਛਲੇ ਕਈ ਸਾਲਾਂ ਤੋਂ ਨਹੀਂ ਚੱਲ ਸਕਿਆ ਸੀ, ਉਸ ਸ਼ਖਸ ਨੇ, ਉਸ ਮਹਾਨ ਸੰਤ ਨੇ ਚਲਾ ਦਿੱਤਾ। ਮੈਂ ਉਹਨਾਂ ਦੇ ਸਰ ਪਿੰਡ ਜਾ ਕੇ ਦੇਖਿਆ, ਐਨੀ ਖੂਬਸੂਰਤ ਸੜਕਾਂ ਉਸ ਪਿੰਡ ਤੋਂ ਇਲਾਵਾ ਕਿਤੇ ਨਹੀਂ ਹੈ ਸਰ, ਇੰਨੇ ਰੁੱਖ। ਇਹ ਦੱਸਣ ਸਰ, ਲਾਡੀ ਜੀ ਬੈਠੇ ਐ ਐਮਐਲਏ ਸ਼ਾਹਕੋਟ ਤੋਂ, ਇਹ ਦੱਸਣ ਕਿ ਇਹ ਪ੍ਰਤਾਪ ਬਾਜਵਾ ਦੇ ਬਿਆਨ ਨਾਲ ਸਹਿਮਤ ਨੇ? ਸਰ ਮੇਰੀ ਸਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਸਾਥੀਆਂ ਵੱਲੋਂ ਸਰ, ਦਿਸ ਇੱਕ this can not be tolerated. Sir, ਇੱਥੇ ਬਹੁਤ ਗੰਭੀਰ ਇਸ਼ੂ ਹੈ ਸਰ। ਪਦਮ ਸ਼੍ਰੀ ਸਰ ਸੰਤ ਸੀਚੇਵਾਲ ਜੀ ਨੂੰ ਪੂਜਣ ਵਾਲੇ ਲੋਕ ਪੂਰੇ ਪੰਜਾਬ, ਦੁਨੀਆ 'ਚ ਵਸਦੇ ਆ। ਸਰ, ਦੇਸ਼ ਦੇ ਸਭ ਤੋਂ ਜਿਹੜੇ ਨਾਮੀ ਰਾਸ਼ਟਰਪਤੀ ਹੋਏ ਨੇ, ਅਬਦੁਲ ਕਲਾਮ ਜੀ ਨੇ ਕਿਹਾ ਕਿ ਹਰ ਸੂਬੇ ਕੋਲ ਉਹਨਾਂ ਵਰਗਾ ਇੱਕ ਸੰਤ ਚਾਹੀਦਾ। ਟਾਈਮਜ਼ ਮੈਗਜ਼ੀਨ ਦੋ ਹਜ਼ਾਰ ਅੱਠ ਦੇ ਵਿੱਚ, ਟਾਈਮਜ਼ ਮੈਗਜ਼ੀਨ ਦੇਸ਼ ਦੁਨੀਆ ਦੇ ਤੀਹ ਵਰਲਡ ਐਨਵਾਇਰਮੈਂਟਲਿਸਟ ਉਹਨਾਂ ਨੂੰ ਨਾਮ ਦਿੰਦੇ ਆ। ਦੋ ਹਜ਼ਾਰ ਸਤਾਰਾਂ ਚ ਉਹਨਾਂ ਨੂੰ ਸਭ ਤੋਂ ਵੱਡਾ ਸਨਮਾਨ ਮਿਲਦਾ। ਸਰ, ਉਹ ਆਮ ਆਦਮੀ ਪਾਰਟੀ ਵੱਲੋਂ ਨੋਮੀਨੇਟਡ ਨੇ, ਪਰ ਜਦੋਂ ਲੋਕ ਸਭਾ ਇਲੈਕਸ਼ਨ ਹੋਈ ਸੀ, ਉਹਨੇ ਕਿਹਾ ਨਹੀਂ, ਮੈਂ ਇੱਕ ਰਾਜਨੀਤਿਕ ਨਹੀਂ, ਮੈਂ ਸੰਤ ਹਾਂ, ਮੈਂ ਸਿਰਫ ਵਾਤਾਵਰਣ ਤੇ ਕੰਮ ਕਰਨਾ। ਉਹਨੇ ਵੋਟ ਨਹੀਂ ਮੰਗੀ। ਐਂਡ ਸਭ ਤੋਂ ਵੱਡੀ ਗੱਲ sir, he is representing this house. Rajya Sabha ਦਾ ਜਿਹੜਾ ਐਮਪੀ ਹੁੰਦਾ ਨਾ ਸਰ, ਉਹ ਸਟੇਟਸ ਦੀ ਵੌਇਸ ਹੈ। ਅਸੀਂ ਚੁਣਿਆ ਉਹਨਾਂ ਨੂੰ, ਇਨੀ ਵੀ ਚੁਣਿਆ ਸਰ। ਐਦਾਂ ਦੇ ਇੱਕ ਸੰਤ ਨੂੰ ਸਰ, ਹੁਣ ਉਹ ਪਿਛਲੇ ਚਾਰ ਮਹੀਨੇ ਤੋਂ ਮੋਰਚਾ ਲਾ ਕੇ ਬੈਠੇ ਆ ਬੁੱਢੇ ਨਾਲੇ ਦੇ ਉੱਤੇ। ਸਰ, ਕਈ ਕੰਮ ਸਰਕਾਰਾਂ ਨਹੀਂ ਕਰ ਪਾਉਂਦੀਆਂ, ਸਟੇ ਹੁੰਦੇ। ਜਿਹੜਾ ਸਰ ਐਸਟੀਪੀ ਪਿਛਲੇ ਕਈ ਸਾਲਾਂ ਤੋਂ ਨਹੀਂ ਚੱਲ ਸਕਿਆ ਸੀ, ਉਸ ਸ਼ਖਸ ਨੇ, ਉਸ ਮਹਾਨ ਸੰਤ ਨੇ ਚਲਾ ਦਿੱਤਾ। ਮੈਂ ਉਹਨਾਂ ਦੇ ਸਰ ਪਿੰਡ ਜਾ ਕੇ ਦੇਖਿਆ, ਐਨੀ ਖੂਬਸੂਰਤ ਸੜਕਾਂ ਉਸ ਪਿੰਡ ਤੋਂ ਇਲਾਵਾ ਕਿਤੇ ਨਹੀਂ ਹੈ ਸਰ, ਇੰਨੇ ਰੁੱਖ। ਉਹਨਾਂ ਨੇ ਸਕੂਲ ਬਣਾਏ ਹੈ ਸਰ, ਉਸ ਸਕੂਲ ਤੋਂ ਬਾਅਦ ਉੱਥੇ ਨਰਸਰੀ ਹੈ, ਬੱਚੇ ਸਵੇਰੇ ਸਕੂਲ 'ਚ ਪੜ੍ਹਦੇ, ਸ਼ਾਮੀ ਦੁਪਹਿਰੇ ਜਾ ਕੇ ਨਰਸਰੀ 'ਚ ਕੰਮ ਕਰਦੇ ਆ। ਸਰ, ਐਦਾਂ ਦੇ ਮਹਾਨ ਸੰਤ ਬਾਰੇ ਅਸੀਂ ਉਹਨੂੰ ਕਹਿਤਾ ਠੇਕੇਦਾਰ, ਠੇਕੇਦਾਰ ਕਹਿਤਾ ਸਰ। ਇਹ ਕਹਿਤਾ ਕਾਲੀ ਵੇਈਂ ਜੋ ਪਵਿੱਤਰ ਗੁਰੂ ਨਾਨਕ ਦੇਵ ਜੀ ਦਾ, ਸਰ, ਉਹ ਚਰਨ ਅੰਮ੍ਰਿਤ ਹੈ ਸਰ। ਸਰ, ਉਹ ਉਹ ਸਰ ਸਾਡੇ ਲਈ ਪਵਿੱਤਰ ਹੈ। ਅਸੀਂ ਤਾਂ ਏਦਾਂ ਜੀ ਸਰ ਇਹ ਸਰ ਮੇਰੀ ਸਰ ਮੇਰੀ ਹੱਥ ਜੋੜ ਕੇ ਬੇਨਤੀ ਹੈ ਸਾਰੇ ਸਾਥੀਆਂ ਵੱਲੋਂ ਸਰ, ਦਿਸ ਇੱਕ।